ਨਿਤ ਆਏ ਦਿਨ ਅਮਰੀਕਾ, ਕੈਨੇਡਾ ਦੇ ਵਿੱਚੋਂ ਬਹੁਤ ਜ਼ਿਆਦਾ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਨਿਤ ਆਏ ਦਿਨ ਕੈਨੇਡਾ ਤੋਂ ਕੋਈ ਨਾ ਕੋਈ ਖਬਰ ਆ ਜਾਂਦੀ ਹੈ, ਅਮਰੀਕਾ ਤੋਂ ਆ ਜਾਂਦੀ ਹੈ, ਆਸਟ੍ਰੇਲੀਆ ਤੋਂ ਆ ਜਾਂਦੀ ਹੈ ਜਾਂ ਫਿਰ ਇੰਗਲੈਂਡ ਤੋਂ ਕਹਿ ਲਈਏ ਆ ਜਾਂਦੀ ਹੈ, ਜਿਹੜੀ ਪੰਜਾਬੀ ਕਮਿਊਨਿਟੀ ਦੇ ਨਾਲ ਜੁੜੀ ਹੁੰਦੀ ਹੈ। ਇਹ ਜਿਹੜੀ ਹੁਣ ਖਬਰ ਹੈਗੀ ਆ ਬਾਈ ਜੀ, ਇਹ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਪੰਜਾਬੀਆਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜ਼ਿਆਦਾ ਜਾਣਕਾਰੀ ਲਈ ਨੇ ਆਪਾਂ ਸੁਖਦੇਵ ਸਿੰਘ ਚੁਗਾਵਾਂ ਜੀ।
ਬਿਲਕੁਲ ਝੰਡ ਸਾਹਿਬ, ਇਹ ਖਬਰ ਵੈਨਕੂਵਰ ਦੇ ਕੈਨੇਡਾ ਤੋਂ ਆ ਰਹੀ ਹੈ। ਸੋ ਇਹ ਕੈਨੇਡਾ ਦੇ ਵਿੱਚ ਆਪਣੀ ਜਿਹੜੀ ਕਮਿਊਨਿਟੀ ਆ ਬੜੇ ਵੱਡੇ ਪੱਧਰ ਤੇ ਰਹਿੰਦੀ ਆ, ਖਾਸ ਕਰਕੇ ਉਸ ਨੂੰ ਮਿੰਨੀ PUNJAB ਕਿਹਾ ਜਾਂਦਾ। ਵੈਨਕੂਵਰ, ਟੋਰਾਂਟੋ, ਇਹ ਜਿਹੜੇ ਸ਼ਹਿਰ ਨੇ ਇਹ ਮਿੰਨੀ PUNJAB ਨੇ। ਤੇ ਇੱਥੇ ਆਏ ਦਿਨ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਕਹਿ ਲਓ ਕਿ ਹੁੰਦੀਆਂ ਰਹਿੰਦੀਆਂ ਕਿ ਕਿਸੇ ਨੂੰ ਕਿਸੇ ਨੇ ਗੋਲੀ ਮਾਰ ਕੇ ਮਾਰ ਦਿੱਤਾ, ਕਿ ਕੋਈ ਐਕਸੀਡੈਂਟ ਵਿੱਚ ਮਰ ਗਿਆ, ਕੋਈ ਕਿਸੇ ਦੇ ਘਰ ਜਾ ਕੇ ਕਿਸੇ ਨੇ ਗੋਲੀਆਂ ਚਲਾਤੀਆਂ, ਕਿਸੇ ਨੇ ਕਿਸੇ ਦੇ ਬਿਜ਼ਨਸ ਤੇ ਜਾ ਕੇ ਗੋਲੀਆਂ ਚਲਾਤੀਆਂ, ਜਾਂ ਇੱਦਾਂ ਕਹਿ ਲਓ ਕਿ ਜਿਹੜੇ ਯੰਗ ਮੁੰਡੇ ਆ ਉਹ ਉੱਥੇ ਜਿਹੜੇ ਸ਼ਾਪਿੰਗ ਪਲਾਜ਼ੇ ਆ ਉਹਨਾਂ ਵਿੱਚ ਲੜ ਪੈਂਦੇ ਆ, ਸਿਰ ਪਾੜ ਦਿੰਦੇ ਆ, ਲੜਾਈਆਂ ਹੁੰਦੀਆਂ। ਇਹ ਖਬਰ ਜਦੋਂ ਆਪਾਂ ਪੜ੍ਹ ਰਹੇ ਹਾਂ ਤੇ ਇਹ ਵੈਨਕੂਵਰ ਕੈਨੇਡਾ ਤੋਂ ਆਈ ਆ ਕਿ ਉੱਥੇ ਪੰਜਾਬੀ ਗੈਂਗਸਟਰਾਂ ਦਾ ਗੋਲੀਆਂ ਮਾਰ ਕੇ ਇੱਕ ਦੂਸਰੇ ਨੇ ਕਤਲ ਕੀਤਾ ਆ। ਸੋ ਇਹ ਜਿਹੜੀ ਗੱਲ ਹੈ, ਇਹ ਬਿਲਕੁਲ ਇਹ ਗੈਂਗਸਟਰ ਹੈ।
ਅੱਛਾ, ਇਹ ਗੈਂਗਸਟਰ ਦੇ ਮੁੰਡੇ? ਅੱਛਾ।
ਇਹਨਾਂ ਨੇ ਜਿਹੜਾ ਖਬਰ ਏਜੰਸੀ ਨੇ ਜਿਹੜੀ ਗੱਲ ਕਹੀ ਹੈ ਕਿ ਜਿਹੜਾ ਮੁੰਡਾ ਮਾਰਿਆ ਗਿਆ ਉਹ ਵੀ ਗੈਂਗਸਟਰ ਹੈ, ਜਿਹੜੇ ਮਾਰਨ ਵਾਲੇ ਉਹ ਵੀ ਗਰੋਹ ਦੇ ਮੈਂਬਰ ਨੇ। ਸੋ ਇਦਾਂ ਕਹਿ ਲਓ ਕਿ ਇੱਕ ਦੂਸਰੇ ਦੇ ਗਰੋਹ ਨੂੰ ਮਾਰਨ ਦੀਆਂ ਖਬਰਾਂ ਆਪਾਂ PUNJAB ਤੋਂ ਆਮ ਹੀ ਸੁਣਦੇ ਰਹਿੰਦੇ ਹਾਂ, ਇੰਡੀਆ ਤੋਂ ਆਮ ਹੀ ਸੁਣਦੇ ਰਹਿੰਦੇ ਹਾਂ।
ਹੂੰ
ਹੁਣ ਇਹ ਘਟਨਾਵਾਂ ਜਿਹੜੀਆਂ ਨੇ ਕੈਨੇਡਾ ਵਿੱਚ ਆਮ ਹੋ ਚੁੱਕੀਆਂ ਕਿ ਇੱਕ ਗਰੋਹ ਦੇ ਮੈਂਬਰ ਦੂਜੇ ਗਰੋਹ ਦੇ ਮੈਂਬਰਾਂ ਨੂੰ ਗੋਲੀਆਂ ਮਾਰਦੇ ਆ। ਸੋ ਇਹ ਖਬਰ ਜਦੋਂ ਆਪਾਂ ਪੜ੍ਹ ਰਹੇ ਹਾਂ ਕਿ ਇੱਕ ਪੰਜਾਬੀ ਗੈਂਗਸਟਰ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਆ ਤੇ ਉਹਦੀ ਸ਼ਨਾਖਤ ਜਿਹੜੀ ਹੈ ਉਹ 24 ਸਾਲ ਦੇ ਤਰਨ ਪੰਧੇਰ ਵਜੋਂ ਹੋਈ ਹੈ। ਤੇ ਤਰਨ ਪੰਧੇਰ ਨੂੰ BC ਦੇ ਲੈਂਗਲੀ ਵਿਖੇ ਨਿਸ਼ਾਨਾ ਬਣਾਇਆ ਗਿਆ ਜਦੋਂ ਕਿ ਉਹ ਇੱਕ ਟੈਕਸੀ ਵਿੱਚ ਜਾ ਰਿਹਾ ਸੀ।
ਹੂੰ
ਲੈਂਗਲੀ RCMP ਨੇ ਦੱਸਿਆ ਕਿ ਗੋਲੀਆਂ ਚੱਲਣ ਦੀ ਇਤਲਾਹ ਮਿਲਣ ਮਗਰੋਂ ਮੌਕੇ ਪੁੱਜੇ ਅਫਸਰਾਂ ਨੂੰ ਇੱਕ ਸ਼ਖਸ ਜਿਹੜਾ ਹੈ ਬੜਾ ਗੰਭੀਰ ਜ਼ਖਮੀ ਹਾਲਤ ਵਿੱਚ ਮਿਲਿਆ, ਜਿਸ ਨੂੰ ਮੁੱਢਲੀ ਸਹਾਇਤਾ ਵਾਸਤੇ ਜਦੋਂ ਹਸਪੀਟਲ ਵਿੱਚ ਲਿਜਾ ਰਹੇ ਸੀਗੇ ਪਰ ਉਹ ਉੱਥੇ ਹੀ ਦਮ ਤੋੜ ਗਿਆ। 5 ਸਤੰਬਰ ਦੀ ਰਾਤ ਨੂੰ ਤਕਰੀਬਨ 10:30 ਵਜੇ ਇਹ ਘਟਨਾ ਦੀ ਜਿਹੜੀ ਹੈ ਉਹ ਵਾਰਦਾਤ ਹੁੰਦੀ ਹੈ। ਤਾਂ ਇਹਦੀ ਪੜਤਾਲ ਜਿਹੜੀ ਹੈ ਇੰਟੀਗ੍ਰੇਟਿਡ ਗੈਂਗ ਹੋਮਿਸਾਈਡ ਟੀਮ ਵੱਲੋਂ ਕੀਤੀ ਜਾ ਰਹੀ ਹੈ। ਕਿ ਦੱਸਿਆ ਇਹ ਵੀ ਜਾ ਰਿਹਾ ਕਿ ਵਾਰਦਾਤ ਤੋਂ ਅੱਧੇ ਘੰਟੇ ਬਾਅਦ ਸਰੀ ਦੇ 13250 ਬਲਾਕ ਅਤੇ 64 ਏ ਐਵੀਨਿਊ ਵਿਖੇ ਇੱਕ ਗੱਡੀ ਜਿਹੜੀ ਹੈ ਉਹ ਸੜਦੀ ਹੋਈ ਮਿਲੀ, ਜੋ ਤਰਨ ਪੰਧੇਰ ਦੇ ਕਾਤਲਾਂ ਨਾਲ ਸੰਬੰਧਿਤ ਮੰਨੀ ਜਾ ਰਹੀ ਹੈ। ਤੇ ਆਈ ਹੇਟ ਦੇ ਕਾਰਪੋਲ ਸੁਖੀ ਢੇਸੀ ਦਾ ਕਹਿਣਾ ਕਿ ਗਰੋਹਾਂ ਦਾ ਜਿਹੜਾ ਆਪਸ ਵਿੱਚ ਟਕਰਾਅ ਆ, ਇਹ ਮਸਲਾ ਜਿਹੜਾ ਬੇਹੱਦ ਗੁੰਝਲਦਾਰ ਹੈ, ਪਰ ਤਰਨ ਪੰਧੇਰ ਦੇ ਕਾਤਲਾਂ ਨੂੰ ਇਨਸਾਫ ਦੇ ਕਟਹਿਰੇ ਵਿੱਚ ਲਿਆਉਣ ਦਾ ਹਰ ਸੰਭਵ ਯਤਨ ਕੀਤਾ ਜਾਣਾ।
ਹੂੰ
ਤੇ ਇੰਟੀਗ੍ਰੇਟਿਡ ਗੈਂਗ ਹੋਮੋਸਾਈਡ ਟੀਮ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਜੇ ਕਿਸੇ ਕੋਲ ਵਾਰਦਾਤ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤੇ ਸਾਡੇ ਜਿਹੜੇ ਨੰਬਰ ਹੈ ਉਹਨਾਂ ਦੇ ਉੱਤੇ ਜਿਹੜੀ ਉਹ ਜਾਣਕਾਰੀ ਦਿੱਤੀ ਜਾਵੇ। ਜਦੋਂ ਕਿ ਦੂਸਰੇ ਪਾਸੇ ਬਰਨਬੀ ਵਿਖੇ ਗੋਲੀਆਂ ਮਾਰ ਕੇ ਹਲਾਕ ਕੀਤੇ ਗਏ ਨੌਜਵਾਨ 34 ਸਾਲ ਦੇ ਸ਼ਾਹੇਬ ਅਬਾਸੀ ਵਜੋਂ ਕੀਤੀ ਗਈ ਹੈ। ਇਹ ਦੂਸਰਾ ਕਤਲ ਹੋਇਆ ਅਤੇ ਇਹ ਮਾਮਲਾ ਵੀ BC ਵਿੱਚ ਗਰੋਹਾਂ ਦਰਮਿਆਨ ਚੱਲ ਰਹੇ ਟਕਰਾਅ ਦਾ ਹੀ ਨਤੀਜਾ ਹੈ। ਬਾਈ ਜੀ, ਗੱਲ ਕਰੀਏ ਚਾਹੇ ਉਹ ਪਾਕਿਸਤਾਨ ਦੇ PUNJAB ਦੇ ਲੋਕ ਹੈ, ਚਾਹੇ ਭਾਰਤ ਦੇ PUNJAB ਦੇ ਲੋਕ ਹੈ, ਜਦੋਂ ਇੱਥੇ ਆ ਕੇ ਸਾਰੇ ਇਕੱਠੇ ਹੋ ਗਏ, ਸੋ ਇੱਥੇ ਸਾਰਿਆਂ ਦੇ ਆਪਸ ਵਿੱਚ ਗੈਂਗ ਬਣੇ ਹੋਏ ਆ ਤੇ ਇਹਨਾਂ ਆਪਸ ਵਿੱਚ ਇਹਨਾਂ ਦੇ ਟਕਰਾਅ ਚੱਲਦੇ ਪਏ ਆ। ਤੇ ਜਿਹੜਾ ਬਰਨਬੀ RCMP ਨੇ ਦੱਸਿਆ ਕਿ 10 ਸਤੰਬਰ ਨੂੰ ਸ਼ਾਮ ਤਕਰੀਬਨ 5:30 ਵਜੇ ਸਟਿਲ ਕ੍ਰੀਕ ਐਵਨਿਊ ਵਿਖੇ ਤੇ ਸਟਿਲ ਕ੍ਰੀਕ ਡਰਾਈਵ ਨੇੜੇ ਗੋਲੀਆਂ ਚੱਲਣ ਦੀ ਇਤਲਾਹ ਮਿਲੀ। ਮੌਕੇ ਤੇ ਪੁੱਜੇ ਅਫਸਰਾਂ ਨੂੰ ਇੱਕ ਲਾਸ਼ ਬਰਾਮਦ ਹੋਈ, ਜਦਕਿ 15 ਮਿੰਟ ਬਾਅਦ ਨਰਸਰੀ ਸਟਰੀਟ ਅਤੇ ਲੇਕਫੀਲਡ ਡਰਾਈਵ ਵਿਖੇ ਇਲਾਕੇ ਵਿੱਚ ਇੱਕ ਗੱਡੀ ਸੜਦੀ ਹੋਈ ਮਿਲੀ। ਆਈ ਹਿੱਟ ਨੇ ਪੜਤਾਲ ਆਪਣੇ ਹੱਥਾਂ ਵਿੱਚ ਲੈਂਦਾ ਦੱਸਿਆ ਕਿ ਸੜੀ ਹੋਈ ਗੱਡੀ ਜਿਹੜੀ ਚਿੱਟੇ ਰੰਗ ਦੀ ਮਿਤਸੁਬਿਸ਼ੀ ਹੈਗੀ ਹੈ ਤੇ ਕਿਸੇ ਕੋਲ ਇਸ ਗੱਡੀ ਬਾਰੇ ਕੋਈ ਜਾਣਕਾਰੀ ਹੋਵੇ ਤੇ ਉਹ ਜਾਂਚਕਰਤਾਵਾਂ ਨਾਲ ਸੰਪਰਕ ਕਰੇ। ਸੋ ਹੁਣ ਤੁਸੀਂ ਦੇਖੋ, ਉਹ ਵੀ ਏਦਾਂ ਹੀ ਹੋਇਆ। ਪਹਿਲੇ ਮੁੰਡੇ ਨੂੰ ਜਿਹੜੇ ਨੇ ਗੋਲੀ ਮਾਰੀ ਹੈ ਤੇ ਜਿਹੜੇ ਬੰਦੇ ਭੱਜੇ ਆ ਉਹਨਾਂ ਦੀ ਗੱਡੀ ਜਿਹੜੀ ਹੈ ਉਹ ਸੜੀ ਮਿਲੀ ਹੈ। ਇੱਧਰ ਵੀ ਜਿਹੜੀ ਗੱਡੀ ਹੈ ਉਹ ਸੜੀ ਹੈ, ਯਾਨੀ ਕਿ ਜਿਹੜੇ ਸਬੂਤ ਹੈ ਉਹ ਖਤਮ ਕੀਤੇ ਗਏ ਆ ਕਿ ਉਹ ਕਿਹੜੀ ਗੱਡੀ ਵਿੱਚ ਆਏ, ਕਿਸ ਤਰ੍ਹਾਂ ਆਏ, ਕਿੱਧਰੋਂ ਆਏ, ਕੌਣ ਸੀਗੇ, ਉਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਉਹ ਮਿਟਾਉਣ ਦਾ ਯਤਨ ਕੀਤਾ ਜਾ ਰਿਹਾ। ਇਸੇ ਦੌਰਾਨ ਨਿਊ ਵੈਸਟਮਿੰਸਟਰ ਵਿਖੇ 9 ਸਤੰਬਰ ਨੂੰ ਹੋਈ ਛੁਰੇਬਾਜ਼ੀ ਦੇ ਮਾਮਲੇ ਵਿੱਚ ਵੀ ਪੁਲਿਸ ਨੂੰ ਸ਼ੱਕੀ ਇੱਕ ਨੇ ਗ੍ਰਿਫਤਾਰ ਕੀਤਾ ਹੈਗਾ। ਪੁਲਿਸ ਨੇ ਦੱਸਿਆ ਕਿ ਫਰੰਟ ਸਟਰੀਟ ਅਤੇ 6 ਸਟਰੀਟ ਵਾਲੇ ਇਲਾਕੇ ਵਿੱਚ ਧੂੰਆਂ ਉੱਠਣ ਦੀ ਇਤਲਾਹ ਮਿਲੀ। ਮੌਕੇ ਤੇ ਪੁੱਜੇ ਅਫਸਰਾਂ ਨੂੰ ਇੱਕ ਸ਼ਖਸ ਜਿਹੜਾ ਜ਼ਖਮੀ ਹਾਲਤ ਵਿੱਚ ਮਿਲਿਆ। ਇਸ ਪੈਰਾਮੈਡਿਕ ਵੱਲੋਂ ਹਸਪਤਾਲ ਲਿਜਾਇਆ ਗਿਆ। ਸਾਰਜੈਂਟ ਐਂਡਰੂ ਲਿਵਰ ਨੇ ਦੱਸਿਆ ਕਿ ਪੀੜਤ ਨੂੰ ਹਸਪਤਾਲ ਭੇਜਣ ਮਗਰੋਂ ਸ਼ੱਕੀ ਦੀ ਭਾਲ ਆਰੰਭ ਕੀਤੀ ਗਈ ਹੈ। ਸੋ ਇਦਾਂ ਦੀਆਂ ਘਟਨਾਵਾਂ ਉੱਥੇ ਬਹੁਤ ਵੱਡੇ ਪੱਧਰ ਤੇ ਚੱਲਦੀਆਂ ਪਈਆਂ।
ਇਹ ਸਾਰੇ ਦੇਖੋ ਵੱਡੀ ਚੀਜ਼ ਇਹਦੇ ਵਿੱਚ ਦੇਖੋ ਚੁਗਾਵਾਂ ਸਾਹਿਬ, ਵੱਡੀ ਚੀਜ਼ ਅਸੀਂ ਪੰਜਾਬੀ ਜਿਹੜੇ ਆ ਉਹ ਜਾਣੇ ਜਾਂਦੇ ਆ ਕਿ ਮਿਹਨਤਕਸ਼ ਕੌਮ ਹੈਗੀ ਹੈ, ਪਰ ਇਹ ਸਾਰੀਆਂ ਘਟਨਾਵਾਂ ਪੰਜਾਬੀਆਂ ਦੇ ਨਾਲ ਜੁੜੀਆਂ ਹੋਈਆਂ ਦੇਖੋ ਤੁਸੀਂ।
ਬਿਲਕੁਲ, ਇਹ ਜਿਹੜਾ ਗਰਮ ਖੂਨ ਹੈ, ਜਿਹੜੇ ਯੰਗਸਟਰ ਹੈਗੇ ਆ, ਇਹ ਜਦੋਂ ਕਾਲਜਾਂ ਯੂਨੀਵਰਸਿਟੀ ਚ ਚਾਹੇ ਉੱਥੇ ਇੰਡੀਆ ਵੀ PUNJAB ਵਿੱਚ ਵੀ ਪੜ੍ਹਦੇ ਆ, ਇੱਥੇ ਆਣ ਕੇ ਵੀ ਪੜ੍ਹਦੇ ਆ, ਤੇ ਇਹ ਆਪਸ ਵਿੱਚ ਇਹਨਾਂ ਦੀ ਕਿਤੇ ਨਾ ਕਿਤੇ ਜਿਹੜੀ ਕਸ਼ਮਕਸ਼ ਸ਼ੁਰੂ ਹੋ ਜਾਂਦੀ ਹੈ, ਚਾਹੇ ਉਹ ਕਿਸੇ ਕਾਰਨ ਕਰਕੇ ਵੀ ਹੋਏ। ਜਦੋਂ ਇਦਾਂ ਦੇ ਗੈਂਗ ਬਣ ਜਾਂਦੇ ਆ, ਫਿਰ ਇੱਕ ਦੂਜੇ ਦੇ ਗੈਂਗ ਦੇ ਉੱਤੇ ਹਮਲੇ ਕਰਨੇ, ਜਿਸ ਤਰ੍ਹਾਂ ਕਹਿ ਲਓ ਕਿ ਲਲਕਾਰਨਾ, ਫਿਰ ਇੱਕ ਦੂਜੇ ਦਾ ਬੰਦਾ ਮਾਰ ਦੇਣਾ, ਫਿਰ ਉਹਨਾਂ ਨੇ ਦੂਸਰੇ ਬੰਦੇ ਨੂੰ ਜਾ ਕੇ ਟਾਰਗੇਟ ਕਰਨਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਵੀ ਇਹੋ ਕੁਝ ਚੱਲਦਾ ਪਿਆ ਸੀਗਾ। ਆਪਾਂ ਕਈ ਵਾਰੀ ਕਹਿੰਦੇ ਆ ਕਿ ਟਰੰਪ ਪ੍ਰਸ਼ਾਸਨ ਜਿਹੜਾ ਬਹੁਤ ਸਖਤਾਈਆਂ ਕਰ ਰਿਹਾ। ਬਾਈ ਜੀ, ਮੈਂ ਆਪ ਖੁਦ ਦੇਖਿਆ ਆ ਕਿ ਪਿਛਲੇ ਜਿਹੜੇ 2-3 ਨਗਰ ਕੀਰਤਨ ਹੋਏ ਆ, ਚਾਹੇ ਉਹ ਸਟਾਕਟਨ ਵਿੱਚ ਹੈ, ਚਾਹੇ ਮੰਟੀਕੇ ਹੋਇਆ, ਚਾਹੇ ਗੁਰਦੁਆਰਾ ਬਰਾੜਸ਼ਾਹ ਸੈਕਰਾਮੈਂਟੋ ਹੋਇਆ, ਚਾਹੇ ਯੂਬਾ ਸਿਟੀ ਹੋਇਆ, ਜਦੋਂ ਦੀ ਟਰੰਪ ਸਰਕਾਰ ਆਈ ਹੈ, ਇਹ ਜਿਹੜੇ ਗੈਂਗਸਟਰ ਸੀਗੇ ਇਹ ਆਮ ਹੀ ਇਹੋ ਜਿਹੀਆਂ ਪਬਲਿਕ ਥਾਵਾਂ ਤੇ ਜਾ ਕੇ ਗੋਲੀਆਂ ਚਲਾਉਂਦੇ ਸੀਗੇ, ਇੱਕ ਦੂਸਰੇ ਨੂੰ ਲਲਕਾਰਦੇ ਸੀਗੇ, ਮਾਰਦੇ ਸੀਗੇ, ਕਬੱਡੀ ਮੈਚ ਹੁੰਦੇ ਸੀ ਉੱਥੇ ਜਾ ਕੇ ਇਹੋ ਜਿਹੇ ਕੰਮ ਹੁੰਦੇ ਸੀਗੇ। ਪਰ ਜਦੋਂ ਦਾ ਅਮਰੀਕਾ ਦੇ ਵਿੱਚ ਸਖਤਾਈ ਹੋਈ ਹੈ, ਇਮੀਗ੍ਰੇਸ਼ਨ ਦੀ ਸਖਤਾਈ ਹੋਈ ਹੈ, ਆਈਸ ਦੀ ਸਖਤਾਈ ਹੋਈ ਹੈ, ਉਦੋਂ ਦੇ ਇਹ ਸਾਰੇ ਕੰਮ ਜਿਹੜੇ ਰੁਕ ਗਏ ਆ। ਕਿਉਂਕਿ ਹੁਣ ਸਿੱਧਾ ਸਿੱਧਾ ਕੀ ਹੈਗਾ ਜੀ, ਡੈਪੂਟੇਸ਼ਨ। ਜਿਹੜਾ ਬੰਦਾ ਫੜਿਆ ਗਿਆ ਹੁਣ ਉਹ ਜੇਲ੍ਹ ਚੋਂ ਬਾਹਰ ਨਹੀਂ ਆਉਂਦਾ। ਅੱਗੇ ਜਿਹੜੇ ਫੜੇ ਜਾਂਦੇ ਸੀ ਉਹਨਾਂ ਦੀਆਂ ਜ਼ਮਾਨਤਾਂ ਹੋ ਜਾਂਦੀਆਂ ਸੀਗੀਆਂ, ਬਾਹਰ ਆ ਜਾਂਦੇ ਸੀਗੇ। ਹੁਣ ਬੜੇ ਬੜੇ ਵੱਡੇ ਗਰੋਹ ਜਿਹੜੇ ਇੱਥੇ ਫੜੇ ਜਾ ਚੁੱਕੇ ਆ, ਪਰ ਕਿਤੇ ਨਾ ਕਿਤੇ ਹਜੇ ਕੈਨੇਡਾ ਦੇ ਵਿੱਚ ਬੜੀ ਢਿੱਲ ਹੈਗੀ ਆ ਇਮੀਗ੍ਰੇਸ਼ਨ ਦੀ।
ਜੀ।
ਉੱਥੇ ਜਿਹੜੇ ਇਹੋ ਜਿਹੇ ਮਾਮਲੇ ਜਿਹੜੇ ਆ ਉਹ ਰੋਜ਼ਾਨਾ ਨਿਤ ਆਏ ਦਿਨ ਕਿਤੇ ਨਾ ਕਿਤੇ ਕਿਸੇ ਨੂੰ ਕੋਈ ਛੁਰਾ ਮਾਰ ਦਿੱਤਾ, ਚਾਕੂ ਮਾਰ ਦਿੱਤਾ, ਕਿਸੇ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ, ਕਿਸੇ ਦੇ ਘਰ ਜਾ ਕੇ ਗੋਲੀਆਂ ਚਲਾਤੀਆਂ, ਕਿਸੇ ਦੇ ਬਿਜ਼ਨਸ ਤੇ ਕਿਸੇ ਨੂੰ ਗੋਲੀਆਂ ਮਾਰ ਦਿੱਤੀਆਂ। ਆਪਾਂ ਪਿਛਲੇ ਦਿਨਾਂ 'ਚ ਦੇਖਦੇ ਹਾਂ ਕੈਨੇਡਾ ਵਿੱਚ ਇੱਕ ਕਿੱਡਾ ਵੱਡਾ ਬਿਜ਼ਨਸਮੈਨ ਸੀਗਾ, ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀਗਾ। ਉਹ ਵੀ ਪੰਜਾਬੀ ਹੀ ਪੰਜਾਬੀਆਂ ਨੂੰ ਮਾਰ ਰਹੇ ਆ। ਸੋ ਇਹਦੇ ਦੋ ਤਰੀਕੇ ਆ, ਇੱਕ ਤਾਂ ਜਿਹੜੇ ਲੁੱਟਾਂ ਖੋਹਾਂ ਵਾਲੇ, ਯਾਨੀ ਕਿ ਕਿਸੇ ਕੋਲੋਂ ਪੈਸੇ ਮੰਗਦੇ ਆ, ਜੇ ਪੈਸੇ ਨਹੀਂ ਦਿੰਦੇ ਤੁਹਾਨੂੰ ਮਾਰ ਦਿੰਦੇ, ਜੋ ਕੁਛ Punjab ਇੰਡੀਆ ਵਿੱਚ ਹੁੰਦਾ ਉਹ ਕੁਛ ਹੀ ਇੱਥੇ ਵਾਪਰਦਾ ਪਿਆ ਆ। ਤੇ ਟਰੰਪ ਪ੍ਰਸ਼ਾਸਨ ਨੇ ਤੇ ਬਿਲਕੁਲ ਇਹਦੇ ਉੱਤੇ ਸਖਤਾਈ ਕਰ ਦਿੱਤੀ ਹੈ ਕਿ ਜਿਹੜੇ ਵੀ ਲੋਕ ਇਹ ਕਹਿ ਲਓ ਕਿ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਤੰਗ ਪਰੇਸ਼ਾਨ ਕਰਦੇ ਆ, ਫੋਨ ਕਰਕੇ ਪੈਸੇ ਮੰਗਦੇ ਆ ਜਾਂ ਕਿਸੇ ਨੂੰ ਧਮਕੀ ਦਿੰਦੇ ਮਾਰਨ ਦੀ, ਸਾਨੂੰ ਦੱਸੋ, ਉਹ ਇੱਕ ਵਾਰੀ ਜਿਹੜਾ ਅਰੈਸਟ ਹੋ ਗਿਆ ਦੁਬਾਰਾ ਬਾਈ ਜੀ ਜਾਂ ਤਾਂ ਫਿਰ ਇੱਥੇ ਕੇਸ ਚੱਲੂਗਾ, ਉਸ ਤੋਂ ਬਾਅਦ ਉਹਦੀ ਡੈਪੋਰਟੇਸ਼ਨ ਹੋਊਗੀ। ਪਰ ਇੱਥੇ ਜ਼ਰੂਰ ਠੱਲ ਪੈ ਗਈ ਹੈ ਅਮਰੀਕਾ ਵਿੱਚ, ਪਰ ਕੈਨੇਡਾ ਵਿੱਚ ਬਾਈ ਉੱਥੇ ਤਾਂ ਆਏ ਦਿਨ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਤੇ ਇਹਨਾਂ ਘਟਨਾਵਾਂ ਦੇ ਨਾਲ ਬਹੁਤ ਹੀ ਉੱਥੇ ਮਾਹੌਲ ਜਿਹੜਾ ਆ ਉਹ ਖਰਾਬ ਚੱਲ ਰਿਹਾ। ਤੇ ਇਹ ਹੁਣ ਤੁਸੀਂ ਆਹ ਜਿਹੜੀ ਖਬਰ ਹੈ ਖੁਦ ਦੇਖ ਲਓ ਕਿ ਦੋ ਬੰਦਿਆਂ ਦਾ ਉੱਥੇ ਕਤਲ ਹੋ ਜਾਣਾ, ਤੇ ਖਾਸ ਤੌਰ ਤੇ ਪੁਲਿਸ ਵੱਲੋਂ ਬਿਲਕੁਲ ਇਹ ਕਲੀਅਰ ਕਰ ਦਿੱਤਾ ਗਿਆ ਆ ਕਿ ਇਹ ਆਪਸੀ ਗੁੱਟਾਂ ਦੀ ਰੰਜਿਸ਼ ਹੀ ਹੈਗੀ ਆ, ਯਾਨੀ ਕਿ ਇਹ ਆਪਸ ਵਿੱਚ ਜਿਹੜੇ ਗੈਂਗਸਟਰ ਹੈਗੇ ਨੇ ਉਹ ਇੱਕ ਦੂਸਰੇ ਨੂੰ ਮਾਰ ਰਹੇ ਹੈਗੇ।